ਹਾਂਜੀ, ਪੁੱਛੋ।
ਓਕੇ।
ਹਾਂਜੀ ਮੈਮ, ਅੱਜ ਫਲੈਗ ਮਾਰਚ
ਮੈਮ, ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਜੀ, ਅੱਜ ਸਾਡੇ ਸਾਰੇ ਸੀਨੀਅਰ ਆਫੀਸਰਸ ਤੇ ਹਲਕਾ ਜੀਓਜ਼ ਜੀਓ ਫੋਰਸ ਨੂੰ ਲੈ ਕੇ ਅੱਜ ਇੱਥੇ ਫਲੈਗ ਮਾਰਚ ਅਸੀਂ ਕੱਢਣ ਲੱਗੇ ਹਾਂ। ਇਹਦਾ ਮੇਨ ਮੰਤਵ ਇਹੀ ਹੁੰਦਾ ਹੈ ਕਿ ਪੁਲਿਸ ਦੀ ਜਿਹੜੀ ਵਿਜ਼ਿਬਿਲਿਟੀ ਹੈ, ਉਹ ਲੋਕਾਂ ਤੱਕ ਪਹੁੰਚੇ। ਤਾਂ ਇੱਕ ਜਦੋਂ ਪੁਲਿਸ ਸੜਕਾਂ ਤੇ ਹੁੰਦੀ ਹੈ ਤੇ ਜਦੋਂ ਬੱਚੇ, ਫੈਮਿਲੀਜ਼, ਆਮ ਨਾਗਰਿਕ ਪੁਲਿਸ ਫੋਰਸ ਨੂੰ ਦੇਖਦਾ ਹੈ, ਤਾਂ ਉਹਨਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਵੀ ਜਾਂਦੀ। ਇਸ ਤੋਂ ਇਲਾਵਾ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਮਨ 'ਚ ਪੁਲਿਸ ਦਾ ਡਰ ਹੁੰਦਾ ਹੈ। ਇਸ ਤੋਂ ਇਲਾਵਾ ਅ, ਜਿਹੜੇ ਹੁਣ ਅੱਗੇ ਜਿਹੜਾ ਫੈਸਟਿਵ ਸੀਜ਼ਨ ਹੁਣ ਸਟਾਰਟ ਹੋ ਗਿਆ ਹੈ, ਇੱਥੇ ਵੀ ਇੱਕ ਅ, ਇਹ ਇਤਿਹਾਸਿਕ ਮੇਲਾ ਆਲਰੇਡੀ ਚੱਲ ਰਿਹਾ ਹੈ ਪਿਛਲੇ ਦੋ ਤਿੰਨ ਦਿਨਾਂ ਤੋਂ, ਤਾਂ ਉੱਥੇ ਵੀ ਜੈਤੋ ਪੁਲਿਸ ਵੱਲੋਂ ਕਾਫੀ ਅੱਛੀ ਡਿਊਟੀ ਦਿੱਤੀ ਜਾ ਰਹੀ ਹੈ ਤੇ ਇੱਕ ਉਹਦੀ ਵੀ ਇੱਕ ਚੈਕਿੰਗ ਹੋ ਜਾਏ, ਤੇ ਕਿਉਂਕਿ ਇੱਥੇ ਸੰਗਤ ਬਹੁਤ ਆਂਦੀ ਹੈ ਤੇ ਉਹਨਾਂ ਵਾਸਤੇ ਵੀ ਪ੍ਰੋਪਰ ਅਰੇਂਜਮੈਂਟਸ ਹੈ ਜਾਂ ਨਹੀਂ, ਉਹਨਾਂ ਦੀ ਵੀ ਅੱਜ ਇੱਕ ਚੈਕਿੰਗ ਕਰਨ ਦਾ ਸਾਡਾ ਇੱਕ ਟੀਚਾ ਸੀ। ਤਾਂ ਦੂਜਾ, ਜਦੋਂ ਅਸੀਂ ਇਲਾਕੇ 'ਚ ਨਿਕਲਦੇ ਹਾਂ ਤੇ ਪੁਲਿਸ ਨੂੰ ਵੀ ਬਹੁਤ ਦੀਆਂ ਚੀਜ਼ਾਂ ਤਾਂ ਪਤਾ ਚੱਲਦੀਆਂ ਜਦੋਂ ਅਸੀਂ ਔਨ ਗਰਾਊਂਡ ਲੋਕਾਂ ਦੇ ਵਿੱਚ ਜਾਂਦੇ। ਅਸੀਂ ਲੋਕਾਂ ਵਾਸਤੇ ਹੀ ਹੈਗੇ ਤੇ ਉਹਨਾਂ ਦੀ ਕੁਝ ਜਿਹੜੀਆਂ ਵੀ ਅ, ਪੁਲਿਸ ਨੂੰ ਪਹੁੰਚਾਉਣ ਵਾਲੀਆਂ ਚੀਜ਼ਾਂ ਹੁੰਦੀਆਂ, ਤੇ ਉਹਦਾ ਵੀ ਇੱਕ ਫਲੈਗ ਮਾਰਚ ਕੱਢਣ ਦਾ ਸਾਡਾ ਇੱਕ ਮਕਸਦ ਹੁੰਦਾ ਹੈ। ਅੱਗੇ ਜਿਵੇਂ ਦੁਸ਼ਹਿਰਾ ਔਰ ਅੱਗੇ ਫੈਸਟੀਵਲ ਸੀਜ਼ਨ ਹੁਣ ਅੱਗੇ ਸਟਾਰਟ ਹੋ ਜਾਊਗਾ, ਤੇ ਇਹ ਸਾਡਾ ਰੈਗੂਲਰਲੀ ਚੱਲਣਾ ਹੈ। ਔਰ ਅੱਜ ਮੈਂ ਜੈਤੋ ਸਬ ਡਿਵੀਜ਼ਨ ਸੇ ਫਲੈਗ ਮਾਰਚਸ ਦੀ ਸਟਾਰਟ ਕੀਤੀ ਹੈ। ਤੇ ਅਸੀਂ ਤਿੰਨਾਂ ਸਬ ਡਿਵੀਜ਼ਨਾਂ 'ਚ ਕਰਾਂਗੇ ਔਰ ਬਾਬਾ ਫਰੀਦ ਆਗਮਨ ਪੁਰਬ ਕੱਲ ਸੇ ਸਟਾਰਟ ਹੋ ਰਿਹਾ ਹੈ ਔਰ ਇਹ ਅ, ਜਿਹੜਾ ਤੇਈ ਤਾਰੀਖ ਤੱਕ ਸਾਡੇ ਇਹ ਇਵੈਂਟਸ ਚੱਲਨੇ ਹੈ, ਤੇ ਉਹ 'ਚ ਵੀ ਇੱਕ ਸੈਂਸ ਆਫ ਸਿਕਿਉਰਿਟੀ ਤੇ ਵਿਜ਼ੀਬਲ ਪੁਲਿਸਿੰਗ ਦਰਸਾਉਣ ਵਾਸਤੇ ਅਸੀਂ ਅੱਜ
ਮੈਂ- ਮੈਡਮ, ਕੱਲ ਇੱਕ ਦੋ ਵਾਰਦਾਤਾਂ
ਹਾਂਜੀ, ਅੱਜ ਸਵੇਰੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਰਾਹੀਂ ਪਬਲਿਕ ਨੂੰ ਆਲਰੇਡੀ ਇਹ ਦੱਸ ਦਿੱਤਾ ਹੈ। ਇਹ ਬਾਰਾਂ ਬੰਦੇ ਹੋਇਆ ਤੇ ਉਹਨਾਂ ਵਿੱਚੋਂ ਅੱਠ ਬੰਦੇ ਆਲਰੇਡੀ ਅਰੈਸਟਡ ਨੇ, ਜਿਹੜੇ ਬਾਕੀ ਨੇ ਉਹ ਮਾਈਨਰਸ ਨੇ। ਤਾਂ ਫਰੀਦਕੋਟ ਪੁਲਿਸ ਦੀ ਹਮੇਸ਼ਾ ਇੱਕ ਇਹੀ ਕੋਸ਼ਿਸ਼ ਰਹਿੰਦੀ ਹੈ ਤੇ ਸਾਡਾ ਟਰੈਕ ਰਿਕਾਰਡ ਵੀ ਇਹ ਹੈ ਕਿ ਪਹਿਲਾਂ ਤੇ ਅਸੀਂ ਵਾਰਦਾਤਾਂ ਨੂੰ ਪ੍ਰੀਵੈਂਟ ਕਰਦੇ ਹਾਂ, which is evident by the data। ਤੇ ਅਗਰ ਤੁਸੀਂ ਪਿਛਲੇ ਸਾਲ ਦਾ ਡੇਟਾ ਕਢਾਓਗੇ ਤੇ ਉਹਦੇ ਟਾਕਰੇ 'ਚ ਅਗਰ ਇਸ ਸਾਲ ਦਾ ਡੇਟਾ ਕਢਾਓਗੇ, ਤੇ ਜਿਹੜੀ ਵਾਰਦਾਤਾਂ ਹੈ, ਸਨੈਚਿੰਗਸ ਹੈ, ਉਹਨਾਂ 'ਚ ਆਲਮੋਸਟ ਪੰਜਾਹ ਪਰਸੈਂਟ ਰਿਡਕਸ਼ਨ ਹੈ। ਜਿਹੜੀ ਇੱਕ ਅੱਧੀ ਵਾਰਦਾਤ ਹੋ ਜਾਂਦੀ ਹੈ, ਉਹ 'ਚ ਵੀ ਸਾਡੀ ਕੋਈ ਵੀ ਐਸਾ ਕੇਸ ਨਹੀਂ ਹੈ ਜਿਹੜਾ ਅਸੀਂ ਅਨਟ੍ਰੇਸਡ ਛੱਡਦੇ ਹੋਣ, ਤੇ ਅਸੀਂ ਪੂਰੀ ਤਨਦੇਹੀ ਨਾਲ ਉਹ ਜਿਹੜੇ ਕੇਸਿਸ ਨੇ, ਉਹਨਾਂ ਨੂੰ ਵੀ ਅਸੀਂ ਟਰੇਸ ਕਰ ਲਾਂਗੇ। ਸਾਡੇ ਡੀਐਸਪੀ ਸਾਹਿਬ ਅ, ਮਨੋਜ ਜੀ ਤੇ ਐਸਐਚਓ ਜੈਤੋ ਨਵਪ੍ਰੀਤ, ਉਹ ਜਿਹੜੀ ਸਨੈਚਿੰਗ ਵਾਲੀ ਵਾਰਦਾਤਾਂ ਹੋਈਆਂ, ਉਹਨੂੰ ਮੈਂ ਪਰਸਨਲੀ ਮੋਨੀਟਰ ਕਰ ਰਹੀ ਹਾਂ ਤੇ ਉਹ 'ਚ ਜਿਹੜੇ ਤਿੰਨ ਬੰਦੇ ਬਾਈਕ ਤੇ ਆਏ ਸੀ, ਉਹਨਾਂ ਦੀ ਅ, ਜਿਹੜੀ ਹੈਗੀ ਸ਼ਨਾਖਤ ਹੋ ਚੁੱਕੀ ਹੈ, so that has been traced। ਉਹਨੂੰ ਅਸੀਂ ਬਹੁਤ ਛੇਤੀ ਫੜ ਲਵਾਂਗੇ।